ਹਿੰਮਤ, ਕੀ ਕਰਦਾ ਸੀ? ਕੀ ਕਰਦਾ ਸੀ? ਮੰਮਾ ਦੇ ਨਾਲ ਕਿਚਨ ਵਿੱਚ ਕੀ ਕਰਦਾ ਸੀ? ਹੈਂ, ਕੀ ਬੋਲਦਾ ਸੀ ਤੂੰ? ਤੂੰ ਕੀ ਬੋਲਦਾ ਸੀ? ਅੱਛਾ, ਅੱਜ ਅਸੀਂ ਦੋਨੋਂ Maa putt ਬਣਾਉਂਦੇ ਪਏ ਆ। ਕੀ ਬਣਾਉਂਦੇ ਆ ਪਾਪਾ ਵਾਸਤੇ? suji ਦਾ ਹਲਵਾ। ਸੂਜੀ ਭੁੱਜ ਰਹੀ ਆ, ਡਰਾਈ ਫਰੂਟਸ ਕੁੱਟ ਕੇ ਰੱਖ ਲਏ। ਥੋੜਾ ਜਿਹਾ ਵਿੱਚ ਪਾਵਾਂਗੇ ਕਾਲੇ ਚਣੇ ਦਾ ਫਲੋਰ। ਇੱਥੇ ਵੇਸਣ ਜਿਹੜਾ ਚੰਗਾ ਨਹੀਂ ਮਿਲਦਾ, ਇਸੇ ਕਰਕੇ ਅਸੀਂ ਕਾਲੇ ਚਣੇ ਦਾ ਫਲੋਰ ਲਿਆ ਕੇ ਰੱਖਿਆ ਆ। ਬਸ ਇੱਕ ਚਮਚ ਹੀ ਪਾਇਆ, ਜ਼ਿਆਦਾ ਨਹੀਂ ਪਾਇਆ। ਇਹਨੂੰ ਥੋੜਾ ਬਰਾਊਨ ਹੋਣ ਤੱਕ ਭੁੱਜਣ ਦੇਣਾ। ਜਦੋਂ ਘਰੇ ਕੋਈ ਨਹੀਂ ਹੁੰਦਾ, ਉਦੋਂ ਮੇਰਾ ਹਿੰਮਤ ਮੇਰੇ ਨਾਲ ਕੁਕਿੰਗ ਕਰਾਉਂਦਾ ਹੈ ਨਾ ਹਿੰਮਤ, ਹੈ ਨਾ? ਤੂੰ ਮੰਮਾ ਦੇ ਨਾਲ ਕੰਮ ਕਰਾਉਂਦਾ ਹੁੰਦਾ ਸੀ? ਹੇ ਓਏ ਓਏ, ਅੱਛਾ ਜੀ। ਆ ਹੁਣ ਆਪਣਾ ਨਾ ਥੋੜਾ ਕਲਰ ਚੇਂਜ ਕਰਦਾ ਪਿਆ। ਇਸ ਸਟੇਜ ਤੇ ਆਪਾਂ ਇਹਦੇ ਨਾਲ ਨਾ ਡਰਾਈ ਫਰੂਟਸ ਪਾ ਦਿੰਨੇ, ਜੋ ਵੀ ਥੋੜੇ ਰੋਸਟ ਹੋ ਜਾਣਗੇ। ਨਾਲ ਥੋੜੀ ਜਿਹੀ ਕਾਲੀ ਇਲਾਇਚੀ ਫਲੇਵਰ ਵਾਸਤੇ। ਕਈ ਲੋਕੀ ਇਹਨੂੰ ਪਾਣੀ ਵਿੱਚ ਬਣਾਉਂਦੇ, ਪਰ ਮੈਨੂੰ ਦੁੱਧ ਵਿੱਚ ਸਵਾਦ ਲੱਗਦਾ। ਤਿੰਨ ਤੋਂ ਚਾਰ ਚਮਚ ਸ਼ੂਗਰ ਦੇ। ਜਿਹਨੂੰ ਘੱਟ ਖਾਣੀ ਪਸੰਦ ਆ, ਘੱਟ ਵੀ ਖਾ ਸਕਦਾ। ਮੈਨੂੰ ਇੰਨੀ ਕੁ ਥੋੜ੍ਹੀ ਕੁ ਵਧੀਆ ਲੱਗਦੀ, ਇੰਡੀਆ ਵਾਲਾ ਟੇਸਟ ਜਿਹੜਾ ਹੁੰਦਾ ਨਾ, ਚੀਨੀ ਵਾਲਾ। ਹੁਣ ਘਿਓ ਛੁੱਟਦੇ ਤੀਕਰ, ਜਦੋਂ ਤੀਕਰ ਕਿਨਾਰੇ ਨਹੀਂ ਛੱਡਣ ਲੱਗਦਾ, ਘਿਓ ਛੱਡਦਾ ਉਦੋਂ ਤੀਕਰ ਇਹਨੂੰ ਪਕਾਉਣਾ ਆ। ਸੂਜੀ ਆ, ਇਹ ਫੁੱਲਣ ਲਈ ਟਾਈਮ ਲੈਂਦੀ, ਇਸ ਕਰਕੇ ਦੁੱਧ ਜ਼ਿਆਦਾ ਹੈ। ਕੋਈ ਇਹ ਨਾ ਕਹੇ ਕਿ ਪਤਲਾ ਪਤਲਾ ਜਾਂ ਦੁੱਧ ਜ਼ਿਆਦਾ। ਸੂਜੀ ਫੁੱਲ ਜਾਂਦੀ, ਸਾਰਾ ਦੁੱਧ ਜਾਂ ਪਾਣੀ ਜੋ ਵੀ ਪਾਉਂਦੇ ਉਹ ਅਬਜ਼ਰਵ ਕਰ ਲੈਂਦੀ ਹੈ। ਹੁਣ ਥੋੜ੍ਹਾ ਹਾਰਡ ਹੋਣਾ ਸਟਾਰਟ ਹੋ ਗਿਆ ਤੇ ਕਿਨਾਰਿਆਂ ਤੋਂ ਦੇਖੋ ਛੱਡਣਾ ਵੀ ਸਟਾਰਟ ਕਰ ਦਿੱਤਾ ਇਹਨੇ ਕਿਨਾਰੇ। ਤੇ ਕੁਝ ਲੋਕਾਂ ਨੂੰ, ਮਤਲਬ ਮੇਰੀ ਮੰਮੀ ਨੂੰ ਤਾਂ ਇੱਦਾਂ ਦਾ ਹੀ ਪਸੰਦ ਆ ਤੇ ਕੁਝ ਨੂੰ ਜ਼ਿਆਦਾ ਗਾੜ੍ਹਾ ਪਸੰਦ ਹੈ। ਜਿਸ ਤਰ੍ਹਾਂ ਵੀ ਕਿਸੇ ਨੂੰ ਪਤਾ ਲੱਗਦਾ, ਵਧੀਆ ਲੱਗਦਾ, ਉਸ ਤਰੀਕੇ ਦਾ ਬਣਾ ਸਕਦੇ ਆ। ਮੈਂ ਇੱਥੇ ਗੈਸ ਬੰਦ ਕਰ ਦਿੰਦੀ ਹਾਂ। ਆਹ ਹੋ ਗਿਆ ਰੈਡੀ ਸਾਡਾ ਸੂਜੀ ਦਾ, ਸੂਜੀ ਤੇ ਚਣਿਆਂ ਦੇ ਆਟੇ ਦਾ ਕੜਾਹ ਰੈਡੀ। ਨਾਲ ਚਾਹ ਵੀ ਬਣ ਗਈ ਹੈ।